ਜਿੱਡਾ ਧਰੋਹ ਤੂੰ ਅੱਜ ਪੰਜਾਬ ਪੰਜਾਬੀਆਂ ਨਾਲ ਕਮਾ ਰਿਹਾ, ਇੰਨਾ ਤਾਂ ਸ਼ਾਇਦ ਕਿਸੇ ਮੁਗਲਾਂ ਨੇ, ਅੰਗਰੇਜ਼ਾਂ ਨੇ ਜਾਂ ਕਿਸੇ ਹੋਰ ਨੇ ਨਹੀਂ ਕਮਾਇਆ ਹੋਣਾ ਯਾਰ। ਸਭ ਨੂੰ ਪਿੱਛੇ ਛੱਡ ਗਿਆ, ਬਾਦਲਾਂ ਨੂੰ, ਕੈਪਟਨਾਂ ਨੂੰ, ਸਭ ਨੂੰ, ਜਿਹੜਾ ਤੂੰ ਅੱਜ ਪੰਜਾਬ ਨਾਲ ਕਰ ਰਿਹਾ। ਸੋ ਪੰਜਾਬ ਦੇ ਲੋਕੋ, ਮੇਰੀ ਗੱਲ ਨੂੰ ਸੁਣ ਵੀ ਲਿਓ ਧਿਆਨ ਨਾਲ ਤੇ ਇਹਨੂੰ ਅਖੀਰ ਤੱਕ ਅੱਗੇ ਵੀ ਪਹੁੰਚਾ ਦਿਓ, ਤਾਂ ਕਿ ਆ ਸਤੌਜ ਵਾਲੇ ਜਿਹੜੇ ਜਾਅਲੀ ਇਨਕਲਾਬੀ, ਜਿਹਨੂੰ ਯੋਧਾ ਮੰਨੀ ਜਾਂਦੇ ਆ, ਬਹੁਤ ਵੱਡਾ ਇਨਕਲਾਬੀ ਆ, ਯੋਧਾ, ਇਹਦੀ ਸੱਚਾਈ, ਇਹਦੀ ਗਦਾਰੀ, ਜੋ ਪਿੱਠ 'ਚ ਛੁਰੇ ਮਾਰ ਰਿਹਾ, ਉਹ ਇਹਦੇ ਭਗਤਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਅੱਖਾਂ ਤੋਂ ਜਿਹੜੇ ਖੋਪੇ ਚੜ੍ਹਾਏ ਆ, ਗਧੇ ਨੂੰ ਦਿਖਦੇ ਹੀ ਨਹੀਂ ਕੁਛ, ਮੂਹਰੇ ਕੱਲਾ ਭਗਵੰਤ ਭਗਵੰਤ ਹੀ ਦਿਖਦਾ, ਜਿੰਦਾਬਾਦ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਥੱਲੇ ਬੈਠੇ ਨਾਅਰੇ ਮਾਰੀ ਜਾਂਦੇ ਹੁੰਦੇ ਆ। ਉਹਨਾਂ ਨੂੰ ਪਤਾ ਲੱਗੇ ਕਿ ਇਹ ਬੰਦਾ ਕੀ ਕਰ ਰਿਹਾ ਇਸ ਵੇਲੇ ਪੰਜਾਬ ਨਾਲ ਯਾਰ। ਪੰਜਾਬ ਦੇ ਵਿੱਚ ਇਸ ਵੇਲੇ ਕਈ ਵੱਖ-ਵੱਖ ਅਦਾਰਿਆਂ ਦੇ ਚੇਅਰਮੈਨ, ਚੇਅਰਪਰਸਨ ਨਿਯੁਕਤ ਕੀਤੇ ਗਏ ਆ। ਦੋ ਵੱਡੀਆਂ ਚੇਅਰਮੈਨੀਆਂ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਾਈ ਗਈ ਆ ਬੀਬਾ ਬੀਬਾ ਰੀਨਾ ਗੁਪਤਾ, ਬੀਬਾ ਰੀਨਾ ਗੁਪਤਾ ਲਾਈ ਗਈ ਹੈ ਜੀ। ਇਹ ਦਿੱਲੀ ਤੋਂ ਹੈ ਤੇ ਆਪ ਦੀ ਕੋਈ ਉੱਥੇ ਇਹ ਸੈਕਟਰੀ ਵਗੈਰਾ, ਸਕੱਤਰ ਵਗੈਰਾ ਸੀਗੀ, ਜਿਹੜੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਲਿਆ ਕੇ ਉੱਥੋਂ ਦਿੱਲੀ ਤੋਂ ਪੰਜਾਬ ਦੇ ਵਿੱਚ ਚੇਅਰਪਰਸਨ ਬੀਬੀ ਲਾ ਦਿੱਤੀ ਗਈ ਆ। ਦੂਜਾ ਇਹਨਾਂ ਨੇ Punjab Large Industrial Development Board ਦਾ ਚੇਅਰਮੈਨ ਜਿਹੜਾ ਲਾਇਆ, ਉਹ ਹੈਗਾ ਜੀ ਯੂਪੀ ਤੋਂ ਆ ਕੋਈ ਦੀਪਕ ਚੌਹਾਨ ਉਹਦਾ ਨਾਂ ਹੈ, ਉਹ ਸੰਦੀਪ ਪਾਠਕ ਦਾ ਪੀਏ ਹੈ ਜੀ। ਇੱਕ ਯੂਪੀ ਤੋਂ ਲਿਆ ਕੇ ਬੰਦਾ ਚੇਅਰਮੈਨ ਲਾਤਾ ਪੰਜਾਬ ਦੇ ਵਿੱਚ, ਤੇ ਇੱਕ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗੁਪਤਾ ਚੇਅਰਮੈਨ ਲਾਤੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ। ਕੀ ਪੰਜਾਬ ਦੇ ਵਿੱਚੋਂ ਯਾਰੋ ਕੋਈ ਬੰਦਾ ਹੀ ਨਹੀਂ ਮਿਲਿਆ ਯਾਰ? ਤਿੰਨ ਪੌਣੇ ਤਿੰਨ ਕਰੋੜ ਪੰਜਾਬੀਆਂ ਦੇ ਵਿੱਚੋਂ ਕੋਈ ਯੋਗ ਬੰਦਾ, ਕੋਈ ਇੰਜੀਨੀਅਰ ਬੰਦਾ, ਕੋਈ ਪੜ੍ਹਿਆ ਲਿਖਿਆ ਬੰਦਾ ਇਹਨਾਂ ਦੋਵਾਂ ਅਦਾਰਿਆਂ ਦੇ ਵਿੱਚ ਕੋਈ ਚੇਅਰਮੈਨ ਲਾਉਣ ਨੂੰ ਬੰਦਾ ਨਹੀਂ ਮਿਲਿਆ। ਨੌਕਰੀਆਂ ਤਾਂ ਦੇ ਹੀ ਰਹੇ ਬਾਹਰਲਿਆਂ ਨੂੰ, ਉਹਦਾ ਕੋਈ ਸ਼ੱਕ ਹੀ ਨਹੀਂ। ਧੜਾ ਧੜ ਬਾਹਰਲੇ ਬੰਦੇ ਪੰਜਾਬ ਦੀਆਂ ਨੌਕਰੀਆਂ ਤੇ ਕਾਬਜ਼ ਹੋ ਰਹੇ ਨੇ, ਹਿਮਾਚਲ ਤੋਂ, ਯੂਪੀ ਤੋਂ, ਬਿਹਾਰ ਤੋਂ। ਤੇ ਆਹ ਨਵਾਂ ਜਿਹੜਾ ਬੰਜ ਗੱਡ ਰਹੇ। ਹੁਣ ਤਾਂ ਇਹਦਾ ਗੱਲ ਛੱਡੋ ਤੁਸੀਂ, ਤੁਹਾਨੂੰ ਇੱਕ ਪਿੱਛੇ ਜੇ ਫੋਟੋ ਕਾਫੀ ਵਾਇਰਲ ਹੋਈ ਸੀ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਬੈਠ ਕੇ ਆਪਣੇ ਮੰਤਰੀਆਂ ਨਾਲ ਮੀਟਿੰਗ ਕਰਦੇ ਆ, ਉਸ ਕੁਰਸੀ ਦੇ ਉੱਤੇ ਸਿਸੋਦੀਆ ਬੈਠਾ ਹੋਇਆ ਤੇ ਆਲੇ ਦੁਆਲੇ ਇਹਦੇ ਜਿਹੜੇ ਆਹ ਗੂੰਗੇ ਜਿਹੜੇ ਗੂੰਗੇ ਉੱਠ ਜਿਹੜੇ ਇਹਨਾਂ ਦੇ ਆਹ ਪੰਜਾਬ ਦੇ ਲੋਕਾਂ ਨੇ ਚੁਣੇ ਆ, ਇਹਨਾਂ ਦੇ ਮੰਤਰੀ ਬਣੇ ਹੋਏ ਅੱਜ ਕੱਲ੍ਹ ਜਾਂ ਐਮਐਲਏ ਬਣੇ ਹੋਏ, ਉਹ ਆਲੇ ਦੁਆਲੇ ਬੈਠੇ। ਮਨੀਸ਼ ਸਿਸੋਦੀਆ ਇਹਨਾਂ ਦਾ ਦਿੱਲੀ ਵਾਲਾ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਕੇ ਉਹਨਾਂ ਨਾਲ ਮੀਟਿੰਗ ਕਰ ਰਿਹਾ। ਯਾਰ ਉਹ ਕਿੱਡਾ ਵੱਡਾ ਧਰੋਹ ਪੰਜਾਬ ਨਾਲ ਇਸ ਵੇਲੇ ਕਮਾਇਆ ਜਾ ਰਿਹਾ। ਕਾਰਨ ਬੜਾ ਸਾਫ਼ ਹੈ, ਇਹਨਾਂ ਨੂੰ ਸਾਫ਼ ਤੌਰ ਤੇ ਪਤਾ ਲੱਗ ਗਿਆ ਭਰਾਵੋ ਵੀ ਅਸੀਂ ਕਿਸੇ ਵੀ ਹਾਲਾਤਾਂ ਦੇ ਵਿੱਚ ਪੰਜਾਬ 'ਚ ਮੁੜ ਕੇ ਨਹੀਂ ਆਉਂਦੇ। ਲੁੱਟ ਲੋ ਜਿੰਨਾ ਲੁੱਟਿਆ, ਦੋਨੇ ਹੱਥੀਂ ਲੁੱਟ ਲੋ ਜਿੰਨਾ ਪੰਜਾਬ ਨੂੰ ਲੁੱਟਿਆ ਜਾਂਦਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਸੋਲਾਂ ਮਈ ਨੂੰ, ਧਿਆਨ ਨਾਲ ਸੁਣ ਲਓ ਪੰਜਾਬੀਓ, ਇਹੋ ਜਿਹੀਆਂ ਗੱਲਾਂ ਸੁਣ ਲਿਆ ਕਰੋ, ਇੱਧਰਲੀਆਂ ਉੱਧਰਲੀਆਂ ਸੁਣਦੇ ਰਹਿੰਦੇ ਹੋ, ਹੋਰ ਹੀ ਕੁੱਤ ਪਾਉ ਦੇਖਦੇ ਰਹਿੰਦੇ ਹੋ। ਚੰਗੀ ਗੱਲ ਜਿਹੜੀ ਧਿਆਨ ਨਾਲ ਸੁਣ ਲਿਆ ਕਰੋ, ਜਿਹੜੀਆਂ ਚੰਗੀਆਂ ਗੱਲਾਂ ਜਾਂ ਜੋ ਹਾਲਾਤ ਪੰਜਾਬ ਦੇ ਬਣੇ ਜਾਂ ਜੋ ਹਾਲਾਤ ਮਾੜੇ ਹੋ ਰਹੇ ਆ ਪੰਜਾਬ ਦੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਸੋਲਾਂ ਮਈ ਨੂੰ ਐਨਜੀਟੀ ਦੇ ਵਿੱਚ ਤਰੀਕ ਸੀਗੀ ਬੁੱਢੇ ਦਰਿਆ ਦੀ, ਉੱਥੇ ਬਹਾਨੇ ਬਹੂਨੇ ਮਾਰ ਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਤੇ ਜਿਹੜੇ ਫੈਕਟਰੀਆਂ ਵਾਲੇ ਆ ਉਹਨਾਂ ਦੇ ਵਕੀਲ ਇੱਕ ਤਰੀਕ ਹੋਰ ਲਿਆਏ, ਤੇ ਹੁਣ ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗੁਪਤਾ ਲਾਤੀ। ਉਹ ਫੈਕਟਰੀਆਂ ਨੂੰ ਕਹੂਗੀ ਵੀ ਲਿਆਓ, ਕਿੰਨੀ ਫੈਕਟਰੀ ਹੈ ਲੁਧਿਆਣੇ 'ਚ? ਹਜ਼ਾਰਾਂ ਫੈਕਟਰੀ ਹੈ। ਜੇ ਇੱਕ ਫੈਕਟਰੀ ਤੋਂ ਕਰੋੜ ਕਰੋੜ ਰੁਪਈਆ ਵੀ ਲੈ ਲਿਆ ਤਾਂ ਹਿਸਾਬ ਲਾ ਲਓ ਅਰਬਾਂ ਰੁਪਈਆ ਇਕੱਠਾ ਕਰਨਗੇ, ਅਰਬਾਂ ਰੁਪਈਆ ਇਕੱਠਾ। ਐਵੇਂ ਨਹੀਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਜਿਹੜੀ ਜਮਾ ਕੇਜਰੀਵਾਲ ਦੀ ਸੱਜੀ ਖੱਬੀ ਬਾਂਹ ਬੀਬੀ, ਉਹ ਲਿਆ ਕੇ ਇਹਨਾਂ ਨੇ ਚੇਅਰਮੈਨ ਇੱਥੇ ਥਾਪੀ ਆ। ਆ ਇੱਥੇ ਚੁਟਕਲੇ ਸੁਣਾਉਣ ਵਾਲਾ ਸਤੌਜ ਵਾਲਾ ਮਹਾਰਾਜ, ਆ ਇੱਥੇ ਕਹਾਣੀਆਂ ਸੁਣਾਉਣ ਵਾਲਾ, ਤੰਜ ਕੱਸਣ ਵਾਲਾ, ਨਿੰਦਨ ਭੰਡਣ ਵਾਲਾ, ਚੌਵੀ ਘੰਟੇ ਮਸ਼ਕਰੀਆਂ ਕਰਨ ਵਾਲਾ, ਮੂੰਹ ਹੀ ਸਿਉਂਤਾ ਹੈਗਾ ਤੇ ਬੋਲੀ ਸਿਉਂਤੇ ਕੇ ਦੰਦ ਜੁੜ ਗਏ ਇਹਦੇ। ਦੇ ਜਵਾਬ, ਤੂੰ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਰਿਹਾ, ਬਾਦਲਾਂ ਨੇ ਪੰਜਾਬ ਬਰਬਾਦ ਕਰਤਾ, ਕਾਂਗਰਸੀਆਂ ਨੇ ਆਹ ਕਰਤਾ ਕੀਤਾ, ਤਾਂਹੀਓ ਤੈਨੂੰ ਲੋਕਾਂ ਨੇ ਮੌਕਾ ਦਿੱਤਾ ਕਿ ਭਗਵੰਤ ਸਿੰਘ ਬਾਦਲਾਂ ਨੇ ਬਰਬਾਦ ਕਰਤਾ, ਕਾਂਗਰਸੀਆਂ ਨੇ ਬਰਬਾਦ ਕਰਤਾ, ਤੈਨੂੰ ਮੌਕਾ ਦਿੱਤਾ, ਤੂੰ ਜਮਾਂ ਹੀ ਬੇੜਾ ਹੀ ਵਹਾ ਦੇਂਗਾ ਪੰਜਾਬ ਦਾ ਯਾਰ। ਬੇਸ਼ਰਮੀ ਵਾਲੀ ਹੱਦ ਹੀ ਕਰਤੀ ਤੂੰ ਯਾਰ। ਆਹ ਆਹ ਕੁਛ ਤੁਹਾਡੀਆਂ ਕਰਤੂਤਾਂ ਯਾਰ। ਤੁਸੀਂ ਲਿਆ ਲਿਆ ਕੇ ਪਹਿਲਾਂ ਜਿੰਨੇ ਰਾਜ ਸਭਾ ਦੇ ਮੈਂਬਰ ਭੇਜੇ, ਐਮਪੀ ਬਣਾਏ, ਉਹ ਸਾਰੇ ਬੰਦੇ ਬਾਹਰਲੇ ਲਿਆ ਕੇ ਪੰਜਾਬ ਦੇ ਵਿੱਚੋਂ ਤੂੰ ਐਮਪੀ ਬਣਾ ਕੇ, ਰਾਜ ਸਭਾ ਦੇ ਮੈਂਬਰ ਬਣਾ ਕੇ ਦਿੱਲੀ ਭੇਜੇ। ਉਦੋਂ ਪੰਜਾਬੀ ਕੋਈ ਦਿਖਿਆ ਨਜ਼ਰ ਨਹੀਂ ਆਇਆ। ਹੁਣ ਅੱਜ ਤੋਂ ਪਹਿਲਾਂ ਤੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਬੀਬੀ ਉਹ ਦਿੱਲੀ ਤੋਂ ਲਿਆ ਕੇ ਲਾਈ। ਹੁਣ ਆ ਹੋਰ ਤੂੰ ਚੇਅਰਮੈਨੀਆਂ ਆ ਜਿੰਨੇ ਤੇਰੇ ਇੱਥੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਿਹਾਇਸ਼ਾਂ ਦੇ ਉੱਤੇ ਵੱਡੀਆਂ ਵੱਡੀਆਂ ਕੋਠੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ, ਲੱਖਾਂ ਰੁਪਇਆ ਤਨਖਾਹਾਂ ਨੇ ਉਹਨਾਂ ਦੀਆਂ ਮਹੀਨਿਆਂ ਦੀਆਂ, ਸਾਰਾ ਖਰਚਾ ਪੰਜਾਬ ਦੇ ਖਜ਼ਾਨੇ 'ਚੋਂ ਹੁੰਦਾ। ਉਹ ਸਕਸੈਨੇ ਵਰਗੇ ਤੇ ਹੋਰ ਕਿੰਨੇ ਬੰਦੇ, ਵੈਭਵ ਕੁਮਾਰ ਵਰਗੇ, ਕਿੰਨੇ ਬੰਦੇ, ਨਹਿਰ ਵਰਗੇ, ਜਿਹੜੇ ਤੂੰ ਇੱਥੇ ਤੇਰੀ ਸਰਕਾਰ ਨੂੰ ਕੰਟਰੋਲ ਕਰਦੇ ਆ, ਜਿਹੜੇ ਅਫਸਰਾਂ ਨੂੰ ਹਦਾਇਤਾਂ ਕਰਦੇ ਆ, ਡੀਸੀ ਨੂੰ ਫੋਨ ਕਰਦੇ ਆ, ਐਸਐਸਪੀਆਂ ਨੂੰ ਕਹਿੰਦੇ ਆ, ਡੀਜੀਪੀ ਨੂੰ ਕਹਿੰਦੇ ਆ ਵੀ ਇਹ ਪੰਜਾਬ ਚ ਆਹ ਕਰਨਾ, ਪੰਜਾਬ ਚ ਆਹ ਲਾਗੂ ਨੀਤੀ ਕਰਨੀ ਆ, ਹੁਣ ਆਹ ਕਰਨਾ, ਆਹ ਕਰਨਾ। ਉਹ ਤੇਰੇ ਇੱਥੇ ਲੱਖਾਂ ਰੁਪਈਆ ਤਨਖਾਹ ਦੇ ਕੇ ਚੰਡੀਗੜ੍ਹ ਸਰਕਾਰੀ ਕੋਠੀਆਂ 'ਚ ਬਿਠਾਏ ਹੋਏ ਬੰਦੇ ਨੇ। ਕੋਈ ਹੈ ਪੰਜਾਬੀ ਬੰਦਾ ਉੱਥੇ? ਜਾਂ ਤੂੰ ਕਹਿ ਕਾਬਲ ਨਹੀਂ ਮੈਂ, ਅਸਤੀਫਾ ਦੇ ਪਾਸੇ ਹੋ, ਜਾਂ ਬਾਹਾਂ ਖੜੀਆਂ ਕਰ, ਜਾਂ ਪੰਜਾਬ ਦੇ ਲੋਕਾਂ ਨੂੰ ਦੱਸ ਵੀ ਤੇਥੋਂ ਇਹਨਾਂ ਨੇ ਧੱਕੇ ਨਾਲ ਆ ਕੇ ਤੇਰੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੇ ਇਹ ਕਾਬਜ ਹੋ ਕੇ ਤੇ ਪੰਜਾਬ 'ਚ ਰਾਜ ਕਰ ਰਹੇ ਆ। ਜਾਂ ਗੱਲ ਨੂੰ ਮੰਨ ਲੋਕਾਂ 'ਚ ਆ ਕੇ। ਤੂੰ ਕੱਲੀਆਂ ਗੱਲਾਂ ਵਾਲਾ ਰਹਿ ਗਿਆ, ਕੱਲੇ ਚੁਟਕਲੇ ਸੁਣਾਉਣ ਵਾਲਾ ਰਹਿ ਗਿਆ। ਉਹ ਸੁਣਾ ਲਾ ਡੂਢ ਸਾਲ ਜਿਹੜਾ ਹੋਰ ਸੁਣਾਉਣਾ, ਤੂੰ ਬਰਬਾਦ ਕਰਕੇ ਛੱਡੇਗਾ ਪੰਜਾਬ ਨੂੰ। ਆਹ ਨੀਤੀ ਦੇਖੋ ਜਿਹੜੀਆਂ ਦੋ ਇਹਨਾਂ ਨੇ ਲਿਆ ਕੇ ਆ ਨਿਯੁਕਤੀਆਂ ਕੀਤੀਆਂ ਨੇ ਚੇਅਰਮੈਨਾਂ ਦੀਆਂ। ਅਗਲੀ ਗੱਲ ਹੋਰ ਸੁਣ ਲਓ ਪੰਜਾਬ ਦੇ ਲੋਕੋ, ਚੌਵੀ ਸਾਢੇ ਸਾਢੇ ਚੌਵੀ ਹਜ਼ਾਰ ਕਿੱਲਾ, ਧਿਆਨ ਨਾਲ ਸੁਣ ਲਿਓ, ਚੌਵੀ ਸਾਢੇ ਚੌਵੀ ਹਜ਼ਾਰ ਏਕੜ ਜ਼ਮੀਨ ਪੰਜਾਬ ਦੀ ਗਲਾਡਾ ਨੇ ਐਕਵਾਇਰ ਕਰਨੀ ਹੈ। ਪੰਜਾਬ ਸਰਕਾਰ ਨੇ, ਤੁਹਾਡੇ ਚਹੇਤੇ ਮੁੱਖ ਮੰਤਰੀ ਨੇ, ਸਤੌਜ ਵਾਲੇ ਮਹਾਰਾਜ ਨੇ, ਜਾਅਲੀ ਇਨਕਲਾਬੀ ਨੇ ਮਨਜ਼ੂਰੀ ਦੇ ਦਿੱਤੀ ਹੈ ਸਰਕਾਰ ਨੇ ਗਲਾਡਾ ਨੂੰ ਵੀ ਤੁਸੀਂ ਚੌਵੀ ਹਜ਼ਾਰ ਏਕੜ ਪੈਲੀ ਲੁਧਿਆਣੇ ਦੇ, ਮੋਗੇ ਦੇ, ਲੁਧਿਆਣੇ ਦੇ ਚਾਲੀ ਪਿੰਡ ਤੇ ਮੋਗੇ ਦੇ ਆ ਬੁੱਗੀਪੁਰਾ, ਚੋਗਾਵਾਂ, ਰੌਲੀ, ਇੱਥੇ ਚਾਰ ਪੰਜ ਪਿੰਡਾਂ ਦੀ, ਇਹਨਾਂ ਦੀ ਤੇ ਚਾਲੀ ਪਿੰਡ ਲੁਧਿਆਣੇ ਦੇ, ਪੰਤਾਲੀ ਪੰਜਾਹ ਪਿੰਡਾਂ ਦੀ ਚੌਵੀ ਹਜ਼ਾਰ ਏਕੜ ਗਲਾਡਾ ਅਕਵਾਇਰ ਕਰਨ ਜਾ ਰਹੀ ਹੈ। ਕਾਹਦੇ ਲਈ? ਅਰਬਨ ਸਟੇਟਾਂ ਬਣਾਉਣ ਲਈ। ਹੱਦ ਹੋ ਗਈ ਯਾਰ। ਆ ਪੰਜਾਹ ਹਜ਼ਾਰ ਕਿੱਲਾ ਸਾਡਾ ਆ ਭਾਰਤਮਾਲਾ ਪ੍ਰੋਜੈਕਟ ਸੜਕਾਂ 'ਤੇ ਰੁਕ ਗਿਆ। ਉਹ ਬੰਨ੍ਹ ਤੇ ਐਡੇ ਐਡੇ ਟਿੱਬੇ ਵੀਹ ਵੀਹ ਫੁੱਟ ਦੀਆਂ ਬਣਾ ਕੇ ਸੜਕਾਂ ਪਾਹੀ ਯੋਗ ਜਿਹੜੀ ਉਪਜਾਊ ਜ਼ਮੀਨ ਸੀ ਰੋਕ ਲਈ। ਆ ਕੋਈ ਬੁਲਟ ਟ੍ਰੇਨ ਕੱਢਣ ਲੱਗਿਆ, ਕੋਈ ਹੋਰ ਰੇਲ ਦੀਆਂ ਲੀਹਾਂ ਕੱਢਣ ਲੱਗਿਆ, ਹਜ਼ਾਰਾਂ ਏਕੜ ਉਧਰ ਰੁਕ ਜਾਣੀ ਆ ਸਾਡੀ ਜ਼ਮੀਨ। ਆ ਨਵਾਂ ਬੰਨ੍ਹ ਤੁਹਾਡਾ ਤਕਲਾ ਗੱਡਦਾ ਸੇਧਾ, ਤੁਹਾਡੀ ਹਿੱਕ 'ਚ ਪੰਜਾਬੀ ਹੋਰ ਚੌਵੀ ਹਜ਼ਾਰ ਏਕੜ ਤੁਹਾਡੀ ਪੰਜਾਬ ਦੀ ਹੋਰ ਜ਼ਮੀਨ ਲੁਧਿਆਣੇ ਤੇ ਆ ਮੋਗੇ ਜਿਹੜੇ ਦੋ ਜ਼ਿਲ੍ਹੇ ਦੇ ਪਿੰਡਾਂ ਦੀਆਂ ਚਾਲੀ ਪੰਤਾਲੀ ਪਿੰਡਾਂ ਦੀ ਚੌਵੀ ਹਜ਼ਾਰ ਜ਼ਮੀਨ ਏਕੜ ਜ਼ਮੀਨ ਤੁਹਾਡੀ ਇਹਨਾਂ ਨੇ ਗਲਾਡਾ ਨੇ ਐਕਵਾਇਰ ਕਰਨੀ ਆ ਅਰਬਨ ਸਟੇਟਾਂ ਬਣਾਉਣੀ। ਅਰਬਨ ਸਟੇਟਾਂ 'ਚ ਰਹੂਗਾ ਕੌਣ? ਪੰਜਾਬੀ ਰਹਿਣਗੇ? ਉਹਦਾ ਮਾਰ ਕੇ ਉਡਾਰੀਆਂ ਬਾਹਰ ਨੂੰ ਕੈਨੇਡਾ ਅਮਰੀਕਾ ਨੂੰ। ਪੰਜਾਬ ਦਾ ਪਿੰਡ ਖਾਲੀ ਹੋ ਗਏ ਸਾਡੇ ਤਾਂ, ਕੋਈ ਮੁੰਡਾ ਨਹੀਂ ਦਿਖਦਾ ਹੱਥ ਦੇ ਗਰਾਊਂਡਾਂ 'ਚ, ਸੱਥਾਂ 'ਚ ਨਹੀਂ ਕੋਈ ਦਿਖਦਾ, ਕੋਈ ਕਾਲਜ ਸਾਡੇ ਸੁੰਨੇ ਹੋ ਗਏ, ਬੰਦ ਹੋ ਗਏ ਕਾਲਜ ਸਾਡੇ। ਕੌਣ ਆ ਪੰਜਾਬ 'ਚ ਅਰਬਨ ਸਟੇਟ ਦਾ ਰਹੂਗਾ ਕੌਣ? ਕੋਈ ਹਿਮਾਚਲ ਦਾ ਆ ਕੇ, ਕੋਈ ਯੂਪੀ ਦਾ ਆ ਕੇ, ਕੋਈ ਰਾਜਸਥਾਨ ਦਾ, ਕੋਈ ਬਿਹਾਰ ਦਾ ਆ ਕੇ ਰਹੂਗਾ। ਉਹ ਸੰਭਲ ਜੋ ਓਏ, ਓਏ ਅਕਲ ਦੇ ਦੁਸ਼ਮਣੋ ਪੰਜਾਬੀਓ, ਸੰਭਲ ਜੋ ਓਏ। ਇਹ ਇਹ ਚੀਜ਼ ਦਾ ਵਿਰੋਧ ਕਰੋ ਓਏ। ਚੌਵੀ ਹਜ਼ਾਰ ਕਿੱਲਾ ਦੇਖ ਲਓ, ਪੰਜਾਹ ਹਜ਼ਾਰ ਕਿੱਲਾ ਪਹਿਲਾਂ ਸੜਕਾਂ 'ਚ ਰੁਕ ਗਈ ਤੇ ਹਜ਼ਾਰਾਂ ਏਕੜ ਰੇਲ ਦੀਆਂ ਲੀਹਾਂ 'ਚ ਰੁਕਣੀਆਂ। ਕਲੋਨੀਆਂ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਜ਼ਮੀਨ ਪੰਜਾਬ ਦੀ ਰੁਕ ਚੁੱਕੀ ਹੈ। ਪੰਜਾਬ ਦੇ ਵਿੱਚ ਇਸ ਵੇਲੇ ਜ਼ਮੀਨ ਨਹੀਂ ਮਿਲ ਰਹੀ ਤੇ ਚੌਵੀ ਹਜ਼ਾਰ ਕਿੱਲਾ ਗਲਾਡਾ ਨੇ ਧੱਕੇ ਨਾਲ ਅਕਵਾਇਰ ਕਰਨੀ ਹੈ।
ਤੁਹਾਨੂੰ ਮੂੰਹੋਂ ਮੰਗੇ ਪੈਸੇ ਦੇਣਗੇ ਵੀ ਆਹ ਲੋ ਵੀਹ ਕਰੋੜ ਮੰਗਦੇ ਹੋ, ਪੱਚੀ ਮੰਗਦੇ ਹੋ, ਚੱਕ ਤੀਹ ਕਰੋੜ, ਚੱਕ ਪੈਂਤੀ ਕਰੋੜ। ਸਾਡੇ ਵਾਲੇ ਖੁਸ਼ ਹੋਏ ਚੌੜੇ ਫਿਰਦੇ, ਆਹ ਕਿੱਲੇ ਦਾ ਵੀਹ ਕਰੋੜ ਮਿਲ ਗਿਆ। ਹੁਣ ਤੁਹਾਨੂੰ ਮੈਂ ਗੱਲ ਸੁਣਾਉਣਾ, ਧਿਆਨ ਨਾਲ ਸੁਣ ਲਿਓ, ਸਾਂਝਾ ਕਰਦੇ ਉਹਨੂੰ। ਅਜੇਪਾਲ ਬਰਾੜ ਮੇਰਾ ਮਿੱਤਰ ਹੈ, ਮੈਨੂੰ ਅੱਜ ਹੀ ਗੱਲ ਸੁਣਾ ਰਿਹਾ ਸੀ। ਕਹਿੰਦਾ ਲੱਖਿਆ, ਮੋਹਾਲੀ ਦੇ ਵਿੱਚ ਕਿਸੇ ਬੰਦੇ ਨੇ ਚਾਰ ਕਿੱਲੇ ਜ਼ਮੀਨ ਵੇਚੀ ਪੰਜ ਕਰੋੜ ਨੂੰ ਕਿੱਲਾ, ਵੀਹ ਕਰੋੜ ਦੀ ਜ਼ਮੀਨ ਵੇਚਤੀ। ਵੀਹ ਕਰੋੜ ਦੀ ਜ਼ਮੀਨ ਵੇਚ ਕੇ ਵੱਡੀਆਂ ਗੱਡੀਆਂ ਗੁੱਡੀਆਂ ਲੈ ਲਈਆਂ, ਮਹਿੰਗੇ ਸ਼ੌਂਕ ਪੁਗਾਉਣ ਲੱਗ ਗਿਆ ਤੇ ਇੱਕ ਵੱਡਾ ਸਾਰਾ ਉਹਨੇ ਕੋਈ ਸ਼ੋਰੂਮ ਜਿਹਾ ਲੈ ਲਿਆ ਉਦੋਂ ਉਹਨਾਂ ਪੈਸਿਆਂ ਦਾ। ਅੱਜ ਉਹ ਵੱਡੇ ਸਾਰੇ ਆਪਣੇ ਸ਼ੋਰੂਮ ਦੇ ਵਿੱਚ ਸਲੂਨ ਖੋਲੀ ਬੈਠਾ ਹੈ, ਵਾਲ ਕੱਟਦਾ, ਨਾਈ ਬਣਿਆ ਬੈਠਾ। ਜੇ ਕਰਤੂਤ ਤੁਹਾਡੇ ਹੱਥ ਡੱਬਾ ਹੋਊਗਾ ਟਿਫਨ, ਮੰਗਤੇ ਹੋ, ਮੰਗਤੇ ਬਣੋਗੇ, ਮੰਗਤੇ ਠੂਠੇ ਫੜ ਕੇ ਮੰਗਦੇ ਫਿਰੋਗੇ ਜੇ ਨਾ ਤੁਸੀਂ ਜ਼ਮੀਨਾਂ ਸਾਂਭੀਆਂ ਆਪਣੀਆਂ। ਕਿਸੇ ਕੋਲ ਕਿੱਲਾ, ਦੋ ਕਿੱਲੇ ਆ, ਪੰਜ ਕਿੱਲੇ ਆ, ਦਸ ਕਿੱਲੇ, ਉਹ ਆਪਣੀਆਂ ਜ਼ਮੀਨਾਂ ਨਾ ਵੇਚੋ। ਮੈਂ ਕਹਿੰਦਾ ਚਾਹੇ ਤੁਹਾਨੂੰ ਪੰਜ ਅਰਬ ਵੀ ਕਿੱਲਾ ਦੇਣ, ਆਪਣੀ ਜ਼ਮੀਨ ਨਾ ਉਹ ਵੇਚੋ। ਪੈਸਾ ਨਹੀਂ ਖੜਨਾ, ਪੈਸਾ ਜਾਣਾ ਰੇਤ ਨੂੰ ਕਰ ਜਾਣਾ ਮੁੱਠੀ ਚੋਂ, ਨਹੀਂ ਖੜਨਾ ਪੈਸਾ ਤੁਹਾਡੇ ਕੋਲ। ਉਹ ਧਰਤੀ ਮਾਂ ਨਾ ਵੇਚੋ। ਇਹ ਸਾਡਾ ਧਰਤੀ ਕਰਕੇ, ਇਹਨਾਂ ਜ਼ਮੀਨਾਂ ਕਰਕੇ ਤਾਂ ਸਾਡਾ ਸਾਰਾ ਕੁਝ ਇੱਥੇ ਜਿਉਂਦਾ ਹੈ। ਇਤਿਹਾਸ, ਬੋਲੀ, ਦਾਅਵਾ ਸਭ ਕੁਝ ਜ਼ਮੀਨਾਂ ਕਰਕੇ ਹੀ ਹੈ ਯਾਰ। ਕਿੱਡੇ ਕਮਲੇ ਹੋਏ ਦੇਖੋ, ਦੇਖ ਲੋਕ ਜ਼ਮੀਨਾਂ ਵੇਚੀ ਜਾਂਦੇ ਆ। ਤੇ ਮੋਹਾਲੀ ਦੇ ਵਿੱਚ ਜਦੋਂ ਜ਼ਮੀਨਾਂ ਵੇਚੀਆਂ ਲੋਕਾਂ ਨੇ ਖੁਸ਼ ਹੋਏ। ਅੱਜ ਮੋਹਾਲੀ ਦੇ ਲੋਕ ਛੋਟੀਆਂ ਛੋਟੀਆਂ ਦੁਕਾਨਾਂ ਦੇ ਉੱਤੇ ਜਾਂ ਤਾਂ ਕਰਿਆਨੇ ਦਾ ਸਮਾਨ ਵੇਚਦੇ ਆ ਜਾਂ ਵੱਡੀਆਂ ਵੱਡੀਆਂ ਦੁਕਾਨਾਂ ਦੇ ਚੌਂਕੀਦਾਰ ਬਣੇ ਖੜੇ ਆ। ਕਈ ਕਰੋੜਾਂ ਦੇ ਕਿੱਲੇ ਵੇਚਣ ਵਾਲੇ ਲੋਕ ਉਹ ਪੰਜਾਬੀਓ। ਸਮਝੋ ਇਹ ਗੱਲ, ਸੰਭਲ ਜੋ। ਇਹ ਪਤਾ ਲੱਗਿਆ ਵੀ ਵਿਸ਼ਵ ਬੈਂਕ ਤੋਂ ਕੋਈ ਕਰਜ਼ਾ ਲੈਣ ਦੀ ਖਾਤਰ, ਆ ਪਰਸੋਂ ਦਾ ਅਖਬਾਰ ਅਜੀਤ ਅਖਬਾਰ 'ਚ ਖਬਰ ਲੱਗੀ ਹੈ ਵੀ ਵਿਸ਼ਵ ਬੈਂਕ ਤੋਂ ਕਰਜ਼ਾ ਲੈਣ ਦੀ ਖਾਤਰ ਆਹ ਸਾਰਾ ਜਿਹੜਾ ਇਹਨੇ ਕੰਮ ਕੀਤਾ ਵੀ ਲੁਧਿਆਣੇ ਤੇ ਮੋਗੇ ਦੋ ਜ਼ਿਲ੍ਹਿਆਂ ਦੇ ਚਾਲੀ ਪੰਤਾਲੀ ਪਿੰਡਾਂ ਦੀ ਜਿਹੜੀ ਚੌਵੀ ਹਜ਼ਾਰ ਏਕੜ ਪੈਲੀ ਹੈ, ਜ਼ਮੀਨ ਹੈ, ਉਹ ਗਲਾਡਾ ਨੂੰ ਮਨਜ਼ੂਰੀ ਦੇ ਕੇ ਅਕਵਾਇਰ ਕਰਾਉਣ ਜਾ ਰਿਹਾ ਤੁਹਾਡਾ ਆਹ ਜਾਅਲੀ ਇਨਕਲਾਬੀ ਮੁੱਖ ਮੰਤਰੀ ਪੰਜਾਬ। ਹਾਲੇ ਵੀ ਤੁਸੀਂ ਨਹੀਂ ਸਮਝੋਗੇ। ਇਹ ਜਾਂਦਾ ਜਾਂਦਾ ਇਹਨੂੰ ਪਤਾ, ਇਹਨਾਂ ਨੂੰ ਇਹਨਾਂ ਨੂੰ ਸਾਫ਼ ਪਤਾ ਲੱਗ ਗਿਆ ਵੀ ਦਿੱਲੀ 'ਚ ਪੂੰਝ ਤੇ ਇੱਥੇ ਵੀ ਲੋਕ ਸਾਫ਼ ਕਰਨਗੇ ਸੂਪੜਾ। ਉਦੋਂ ਪਹਿਲਾਂ ਪਹਿਲਾਂ ਜਿੱਥੇ ਦਾਅ ਲੱਗਦਾ ਲਾ ਲਓ, ਲੁੱਟ ਲਓ ਸਭ ਕੁਝ। ਇਸ ਕਰਕੇ ਪੰਜਾਬ ਨੂੰ ਬਰਬਾਦ ਕਰ ਰਹੇ ਆ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜੀ ਗਲਾਡਾ ਦੁਆਰਾ ਜ਼ਮੀਨਾਂ ਅਕਵਾਇਰ ਕੀਤੀਆਂ ਜਾਣੀਆਂ, ਲੋਕੋ ਸੋਨੂੰ ਅਪੀਲ ਕਰਦਾ, ਜਿੰਨਾ ਪਿੰਡਾਂ ਦੀਆਂ ਜ਼ਮੀਨਾਂ ਆਉਣਗੀਆਂ ਕਿਸਾਨਾਂ ਦੀਆਂ, ਉਹਨਾਂ ਨੂੰ ਅਪੀਲ ਹੈ ਕਿਸੇ ਵੀ ਕੀਮਤ ਤੇ ਮੇਰਾ ਵੀਰ ਜ਼ਮੀਨ ਨਾ ਉਹ ਦਿਓ। ਚਾਹੇ ਤੁਹਾਨੂੰ ਦੋ ਅਰਬ ਵੀ ਕਿੱਲੇ ਦਾ ਕੇ ਦੇਣ, ਪੰਜ ਅਰਬ ਵੀ ਕਿੱਲੇ ਦਾ ਤੁਹਾਨੂੰ ਰੁਪਈਆ ਕੇ ਦੇਣ। ਤੇ ਮੈਂ ਕਿਸਾਨ ਜਥੇਬੰਦੀਆਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਮੁੱਦੇ ਤੇ ਇਕੱਠੇ ਹੋ ਕੇ ਲੜੋ ਯਾਰ, ਇਕੱਲੇ ਇਕੱਲੇ ਲੜੋ ਪਹਿਲਾਂ ਵੀ ਖਾਧੀ ਹੈ ਕੋਈ। ਹੁਣ ਇਹ ਮੈਂ ਤੂੰ ਵਾਲੀ, ਹੁਣ ਤੂੰ ਮੈਂ ਵਾਲੀ ਗੱਲ ਉੱਡ ਗਈ, ਧੌਣ ਚ ਕਿੱਲੇ ਵਾਲੀ ਗੱਲ ਮੇਰਾ ਵੀਰ ਕੱਢ ਦਿਓ। ਪੰਜਾਬ ਵਾਲੇ ਯੂਨੀਅਨ ਵਾਲਿਓ, ਤੁਹਾਨੂੰ ਵੀ ਅਪੀਲ ਕਰਦਾ, ਮੁੱਦਾ ਬਹੁਤ ਗੰਭੀਰ ਬਣ ਗਿਆ। ਪੰਜਾਬ ਬਰਫ਼ ਦੀ ਡਲੀ ਨੂੰ ਖੁਰਦਾ ਜਾਂਦਾ ਉਹ ਪੰਜਾਬੀਆਂ ਦੇ ਹੱਥੋਂ। ਸਮਝੋ ਲੋਕੋ, ਸਮਝੋ ਤੁਸੀਂ।
ਆ ਦੋ ਜਿਹੜੀਆਂ ਵੱਡੀਆਂ ਆ ਕਾਰਵਾਈਆਂ ਤੁਹਾਡੇ ਮੁੱਖ ਮੰਤਰੀ ਨੇ ਕੀਤੀਆਂ, ਕੀ ਭਗਤੋ ਅੱਖਾਂ ਖੋਲ ਕੇ ਜਿਹੜੇ ਅੰਨੇ ਭਗਤ ਬਣੇ ਹੋਏ ਆ, ਸੋਚੋਗੇ ਇਹਨਾਂ ਗੱਲਾਂ ਬਾਰੇ ਵੀ ਪੰਜਾਬ ਦੀ ਬਰਬਾਦੀ ਇਹ ਬੰਦਾ ਕਿਵੇਂ ਕਰ ਰਿਹਾ। ਪਾਣੀਆਂ ਤੇ ਵੀ ਗੱਲ ਕਰਾਂਗੇ। ਅੱਜ ਹੋ ਗਈ ਵੀਹ ਤਰੀਕ, ਕੱਲ ਨੂੰ ਇੱਕੀ ਹੈ। ਇੱਕੀ ਨੂੰ ਪਾਣੀ ਦੁਬਾਰਾ ਫਿਰ ਵੰਡਿਆ ਜਾਣਾ, ਨਵਾਂ ਸਾਲ ਸ਼ੁਰੂ ਹੋ ਜਾਣਾ ਪਾਣੀ ਦਾ। ਫਿਰ ਦੇਖਦੇ ਕਿੰਨਾ ਕੁ ਰੌਲਾ ਪਾਉਂਦੇ ਬੀਬੀਐਮਬੀ ਦੇ ਉੱਤੇ, ਭਾਖੜੇ ਤੇ ਕਿੰਨੇ ਕੁ ਜਾ ਕੇ ਬੈਠਦੇ ਆ ਵੀ ਪਾਣੀ ਰੋਕ ਲਿਆ। ਦੱਸੂ ਤੁਹਾਨੂੰ ਉਹ ਵੀ ਦੱਸਾਂਗੇ ਵੀ ਕਿੰਨਾ ਪਾਣੀ ਹੁਣ ਜਾਂਦਾ ਹਰਿਆਣੇ ਨੂੰ, ਰਾਜਸਥਾਨ ਨੂੰ, ਦਿੱਲੀ ਨੂੰ ਤੇ ਜੰਮੂ ਨੂੰ।